ਆ ਜਾਓ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ?
ਆ ਜਾਓ ਬਾਬਾ ਜੀ।
ਬਈ ਬਾਬਾ ਜੀ ਪਹੁੰਚ ਚੁੱਕੇ ਨੇ।
ਉਰੇ ਆ ਜਾਓ, ਇੱਧਰ ਆ ਜਾਓ।
ਕੋਈ 2 ਮਿੰਟ ਬਹਿ ਜਾਓ।
ਲਿਓ ਬਸ ਖੜਨ ਦੀ ਬਾਬੇ ਨੂੰ ਪਾਓ ਸਬੰਧ ਕਰੋ। ਆ ਜਾਓ ਉੱਥੋਂ ਜੀ ਬਾਬਾ ਜੀ, ਆ ਜਾਓ, ਆ ਜਾਓ ਇੱਧਰੋਂ ਤੇ ਇਕੱਠੇ ਹੋ ਜਾਓ।
ਹਾਂਜੀ, ਬਾਬੇ ਦੇ ਹਾਰ ਪਾ ਕੇ ਸਨਮਾਨਿਤ ਕਰ ਦਿਆਂਗੇ।
ਬੱਕਰਾ ਮੰਡੀ ਦੇ
ਉਧਰੋਂ ਪੰਚਾਇਤ ਮੈਂਬਰ ਸਰਪੰਚ ਸਾਹਿਬ ਜੀ ਦੇ, ਬੱਬੂ ਮਾਨ ਸਾਹਿਬ ਜੀ ਦੇ, ਇਹਨਾਂ ਦੇ ਹਾਰ ਪਾ ਕੇ ਸਨਮਾਨਿਤ ਕੀਤਾ ਜਾਂਦਾ ਗਾ।
ਉਧਰ ਪਾਸੇ ਬਾਬੇ ਨੂੰ।
ਹੋਰ ਵੱਡੇ ਵੀਰ ਆਏ ਨੇ ਨਾਲ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਜੀ।
ਕੱਦ ਨਹੀਂ ਜਾਣਾ।
ਹਾਂਜੀ, ਜਿੰਨੇ ਵੀ ਸਾਡੇ
ਲੋ ਬਈ, ਦੇਖ ਸਕਦੇ ਹੋ ਤੁਸੀਂ ਲਹਿਰਾ ਬੇਗਾ ਬੱਕਰਾ ਮੰਡੀ ਦੇ ਪੰਚਾਇਤ ਦਾ ਮਾਨ ਸਨਮਾਨ ਤੇ ਬਾਬਾ ਜੀ ਦਾ ਮੰਡੀ ਤੇ ਪਹੁੰਚਣ ਤੇ।
ਸਰਪੰਚ ਸਾਹਿਬ ਦਾ ਨਾਮ ਮੰਗਾ ਗੱਲ ਰਾ ਗੱਲ।
ਲੱਖੀ ਲਹਿਰੇ ਵੱਲੋਂ
ਉਰੇ ਨੂੰ ਹੋ ਜਾਓ ਬਣ ਜਾ।
ਕੀਤਾ ਜਾ ਰਿਹਾ।
ਆ ਜਾਓ।
ਵਿਚਾਲੇ ਖੜੇ।
ਆਹ ਸਿੱਧਾ ਕਰ ਲਓ, ਸਹੀ ਕਰ ਲਓ, ਸਹੀ ਇਹਦਾ ਸਾਈਜ਼ ਘੁਮਾ ਲਓ ਮਾੜਾ ਜਿਹਾ। ਹੱਥ ਮੂਹਰੋਂ।
ਬੱਬੂ ਦੇ ਨਾਲ ਆ ਜਾ, ਆ ਲੈ ਬਸ।
ਲਓ ਜੀ, ਬੱਕਰਾ ਮੇਲਾ ਬਹੁਤ ਹੀ ਮਾਨ
ਬਾਈ ਜੀ, ਤਾੜੀਆਂ ਮਾਰ ਕੇ ਦੂਜੇ ਬੰਦੇ।
ਲਓ ਬਈ, ਮਾਨ ਸਨਮਾਨ ਕੀਤਾ ਗਿਆ ਹੈਗਾ ਬਾਈ ਲੱਖੀ ਲਹਿਰੇ ਵੱਲੋਂ ਪ੍ਰਧਾਨ ਜੀ ਦਾ।
ਦੂਜਾ ਸਨਮਾਨਿਤ ਚਿੰਨ੍ਹ।
ਚਲੋ ਜੀ।
ਰੱਖੋ ਬਾਬਾ ਜੀ।
ਲਓ ਸਰਪੰਚ ਸਾਹਿਬ, ਆ ਬਾਬੇ ਨੂੰ ਦਿਓ ਜੀ।
ਬਾਬਾ ਜੀ ਇੱਧਰ, ਬਾਬਾ ਜੀ ਕਰਨਗੇ ਸਾਰਿਆਂ ਨੂੰ ਸਨਮਾਨ।
ਇਹ ਬਾਬਾ ਜੀ ਨੂੰ ਕਰਨਾ ਜੀ ਆਪਾਂ।
ਅੱਛਾ ਅੱਛਾ ਬਾਬਾ।
ਫਿਰ ਸਾਨੂੰ ਵਿਚਾਲੇ ਖੜੇ ਆ ਜਾਓ।
ਆ ਜਾਓ।
ਆਜੋ ਬਾਬਾ ਜੀ।
ਹਾਂਜੀ, ਦੂਜਾ ਸਨਮਾਨਿਤ ਚਿੰਨ੍ਹ ਬਾਬਾ ਬਸੰਤ ਮੁਨੀ ਜੀ ਨੂੰ
ਬੱਕਰਾ ਮੰਡੀ ਤੇ
ਸਨਮਾਨਿਤ ਕਰਦੇ ਆਂਗੇ। ਤਾੜੀਆਂ ਮਾਰ ਦਿਓ ਜੀ।
ਲਓ ਵੀ ਬਾਬਾ ਜੀ ਦਾ ਵੀ ਮਾਨ ਸਨਮਾਨ ਕੀਤਾ ਗਿਆ ਹੈਗਾ। ਠੀਕ ਹੈ ਜੀ।
ਜੋ ਕਿ ਚੈਨਲ ਆਏ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ।
ਇੱਧਰ ਮੂੰਹ ਕਰੋ।
ਆਪ ਥੱਲੇ।
ਤੀਜਾ ਸਨਮਾਨਿਤ ਚਿੰਨ੍ਹ ਸਾਡੇ ਬਾਬੇ ਇੱਥੇ ਖੂਹੀ ਤੇ ਰਹਿੰਦੇ ਨੇ, ਉਹਨਾਂ ਦਾ ਸਨਮਾਨਿਤ ਕੀਤਾ।
ਤਾੜੀਆਂ ਪਾਓ।
ਤਾੜੀਆਂ ਮਾਰ ਦਿਓ ਬਾਈ, ਧੰਨਵਾਦ।
ਆ ਮੁਹੰਮਦ ਸਦੀਕ ਨੂੰ ਕਿੱਧਰੋਂ ਬੁਲਾਇਆ ਫਿਰ? ਇੱਕ ਮੁਹੰਮਦ ਸਦੀਕ ਦਾ ਹਾਰ ਪਾ ਦਈਏ।
ਆ ਇੱਕ ਆ ਚਿੰਨ੍ਹ ਰਹਿ ਗਿਆ ਇੱਕ ਸਰਪੰਚ ਸਾਹਿਬ ਨੂੰ ਦੇਣਾ ਜਿਹੜਾ।
ਇੱਧਰ ਮੂੰਹ ਕਰ ਲਾ ਬਾਈ।
ਮੁਹੰਮਦ ਸਦੀਕ ਦੇ।
ਲਓ ਬਈ, ਚਾਚੇ ਸ਼ਰੀਕ ਦਾ ਵੀ ਮਾਨ ਸਨਮਾਨ।
ਇਹ ਆਈ ਮੁਹੰਮਦ ਸਦੀਕ ਦੀ ਕਾਪੀ।
ਠੀਕ ਹੈ ਜੀ।
ਉਹ ਬਾਅਦ ਚ ਸਾਰੇ ਪੰਚਾਇਤ।
ਬਹੁਤ ਵਧੀਆ ਲੱਗਦਾ ਇਹੋ ਜਿਹੇ ਇਨਸਾਨ ਜੋ ਜਾਨਵਰਾਂ ਨੂੰ ਪਿਆਰ ਕਰਦੇ ਨੇ।
ਆਪ ਤਾਂ
ਬਹੁਤ ਬਹੁਤ ਧੰਨਵਾਦ।
ਸਰਪੰਚ ਸਾਹਿਬ।
ਲੱਕੀ।
ਬਾਅਦ ਚ ਸਾਰੇ ਨੇ ਕਰਨਾ।
ਆਈ ਬੈਠੋ।
ਆ ਤੀਜਾ ਸਨਮਾਨਿਤ ਚਿੰਨ੍ਹ।
ਬੈਠ ਜਾਈਏ?
ਬੈਠੋ ਜੀ, ਬੈਠੋ।
ਬਾਈ ਜੀ।
ਤੇ ਖੜੇ ਰਹੀਏ?
ਤੁਸੀਂ ਖੜ ਕੇ ਹੀ ਬੋਲ ਲਓ ਜੀ। ਚਲੋ ਜੀ।
ਬਹੁਤ ਹੀ ਸਤਿਕਾਰਯੋਗ ਸਾਡੀ ਬੇਗਾ ਲਹਿਰੇ ਦੀ ਪੰਚਾਇਤ, ਸਾਡੇ ਸਰਪੰਚ ਸਾਹਿਬ ਮੰਗਾ ਸਿੰਘ ਜੀ, ਇੱਥੇ ਬਾਬਾ ਜੀ ਸਾਡੇ ਬਹੁਤ ਹੀ ਮਾਲੋਕੇ, ਇਹ ਬਹੁਤ ਹੀ ਮਹਾਨ ਹਸਤੀ ਹੈ। ਇਹ ਵੀ ਇੱਥੇ ਬੱਕਰਾ ਮੰਡੀ ਜੋ ਸੋਮਵਾਰ ਦੀ ਲੱਗਦੀ ਹੈ, ਉਹ ਇੱਥੇ ਪਹੁੰਚੇ ਹੈ। ਇਹ ਕਮੇਟੀ ਨੇ ਸਾਡੇ ਬਹੁਤ ਹੀ ਅੱਛੀ ਕਮੇਟੀ ਬਾਈ ਲੱਖੀ ਜੀ ਜੋ ਸੋਮਵਾਰ ਨੂੰ ਆਏ, ਸੋਮਵਾਰ ਨੂੰ ਬੜੀ ਮਿਹਨਤ ਨਾਲ ਇਹ ਬੱਕਰੀ ਦਾ ਮੇਲਾ ਉਠਾ ਰਹੇ ਨੇ। ਅਸੀਂ ਸਾਰਿਆਂ ਨੂੰ ਦੁਆਵਾਂ ਕਰਨੀਆਂ ਵੀ ਮੇਲਾ ਇੱਕ ਦਿਨ ਇਹ ਬਹੁਤ ਵੱਡਾ ਪ੍ਰਫੁੱਲਤ ਹੋਊਗਾ। ਤੇ ਮੈਂ ਬੇਨਤੀ ਕਰੂੰਗਾ ਵੀ ਲੱਖੀ ਜੀ, ਤੁਹਾਡੀ ਮਿਹਨਤ ਬਹੁਤ ਹੈ, ਪਰਮਾਤਮਾ ਤੁਹਾਡੀ ਇੱਕ ਸੋਚੂਗਾ, ਕਿਉਂਕਿ ਇਹਦੀ ਸੋਚ ਹੈ ਵੀ ਜੋ ਵੀ ਬੱਕਰਿਆਂ ਦੀ ਕਮਾਈ ਹੋਊਗੀ, ਮੈਂ ਬਹੁਤ ਸੇਵਾ ਕਿਸੇ ਮਤਲਬ ਜਿਨ੍ਹਾਂ ਨੇ ਕਿਸੇ ਦੇ ਧੀ ਦਾ ਵਿਆਹ, ਕਿਸੇ ਗਰੀਬ ਦੇ ਬੱਚੇ ਦਾ ਕੋਈ ਮਤਲਬ ਇਹੋ ਜਿਹਾ ਬਹੁਤ ਵਧੀਆ ਇਹਦੀ ਸੋਚ ਆ ਵੀ ਉਹ ਜੋ ਵੀ ਕਮਾਈ ਹੋਊਗੀ ਮੈਂ ਉੱਥੇ ਲਾਊਂਗਾ। ਕਬੀਲਦਾਰੀ ਤਾਂ ਇਹਨੇ ਚਲਾਉਣੀ ਚਲਾਉਣੀ ਆ। ਤਾਂ ਮੈਂ ਸਾਰੇ ਜਿੰਨੇ ਵੀ ਬੱਕਰੀਆਂ ਦੇ ਕੰਮ ਕਰਦੇ ਨੇ, ਵੇਚਦੇ ਆ, ਖਰੀਦਦੇ ਆ, ਤੇ ਜਿਹੜੇ ਦਲਾਲ ਭਾਈਚਾਰਾ ਜਾਂ ਕੋਈ ਹੋਟਲ ਵਾਲੇ, ਤੰਬੂ ਵਾਲੇ, ਕੋਈ ਵੀ ਇੱਥੇ ਆਉਂਦਾ, ਆਓ ਸਾਰੇ ਇਸ ਮੰਡੀ ਨੂੰ ਕਾਮਯਾਬ ਕਰੋ। ਸੋਮਵਾਰ ਦੀ ਮੰਡੀ ਲੱਗ ਰਹੀ ਆ। ਬਾਕੀ ਅਸੀਂ ਸੋਚਦਾ ਕੀ ਬਣ ਰਿਹਾ, ਠੇਕੇਦਾਰ ਨੇ ਵੀ ਕਹਿਤਾ ਖੁੱਲ੍ਹ ਕੇ ਵੀ ਤੁਸੀਂ ਬੇਫਿਕਰ ਹੋ ਕੇ ਮੰਡੀ ਨੂੰ ਇਹਨੂੰ ਪ੍ਰਫੁੱਲਤ ਕਰੋ। ਅਸੀਂ ਠੇਕੇਦਾਰ ਦਾ ਵੀ ਸਹਿਯੋਗ ਮੰਗਦੇ ਹਾਂ, ਕਿਉਂਕਿ ਇਹ ਪਸ਼ੂ ਧਨ ਹੈ। ਨੇੜੇ ਨੇੜੇ ਜਿਹੜੇ ਲੋਕ ਆਉਂਦੇ ਨੇ ਇੱਥੇ ਆਪਦੀ ਰੋਜੀ ਰੋਟੀ ਵਾਸਤੇ ਆਉਂਦੇ ਆ। ਜਿੰਨੇ ਵੀ ਗਾਹਕ ਆ, ਮੈਂ ਜਿਹੜੇ ਬਾਹਰਲੇ ਗਾਹਕ ਆ हमारे, मैं हिंदी भी बोलता हूँ, जितने भी हमारे स्टेटों के ग्राहक हैं वो बकरी को पसंद करते हैं, बकरी को लेके जाते हैं मालूम, उनको भी मैं बेनती करूंगा, वो भी आप सोमवार का मेला लगता आए हफ्ते, तो आओ आप आके खरीदारी करो, तो ये मेला प्रफुल्ल होता है। ਸਾਡੇ ਬਾਬਾ ਜੀ ਰਹਿਮਤ ਨਾਲ, ਬਾਬਾ ਜੀ ਨਾਂ ਤੇ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ। ਇਹ ਪਿੰਡ ਹੈ ਜੀ ਲਹਿਰਾ ਬੇਗਾ ਲਹਿਰਾ, जिला बठिंडा, पंजाब। ये पंजाब में लगता है, रोड के ऊपर लगता है, बिल्कुल सेफ्टी है यहाँ। और दवाई के लिए भी, डॉक्टर के भी लिए भी, ਲੰਗਰ ਵੀ ਚੱਲੂਗਾ ਜਦੋਂ ਤੁਸੀਂ ਸਹਿਯੋਗ ਦਿੱਤਾ ਸਭ ਨੇ, ਚਾਹ ਵੀ ਚੱਲੂਗਾ, ਚੱਲੂਗਾ ਜੀ। ਪਰ ਸਾਰੇ ਜਦੋਂ ਮਤਲਬ ਇਹਨਾਂ ਨੇ ਸਹਿਯੋਗ ਦਿੱਤਾ ਤੇ ਬਹੁਤ ਇਹ ਬੜੇ ਤਕੜੇ ਤੇ ਜਾਣਾ। ਤੇ ਲੱਖੀ ਵੀਰ ਤੋਂ ਵੀ ਦੁਆ ਕਰੋ, ਇਹ ਆ ਮੁੰਡਾ ਬਹੁਤ ਨਰਮ ਹੈ, ਅਸੀਂ ਇਹਦੇ ਕੋਲੇ ਬੈਠੇ ਆ, ਇਹਦੇ ਦਿਲ 'ਚ ਬਹੁਤ ਚਾਅ ਵੀ ਇਹ ਮੇਲਾ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਗਾ ਲਹਿਰੇ ਦੀ ਪੰਚਾਇਤ, ਸਾਡੇ ਸਰਪੰਚ ਸਾਹਿਬ ਮੰਗਾ ਸਿੰਘ ਜੀ, ਇੱਥੇ ਬਾਬਾ ਜੀ ਸਾਡੇ ਬਹੁਤ ਹੀ ਮਾਲੋਕੇ, ਇਹ ਬਹੁਤ ਹੀ ਮਹਾਨ ਹਸਤੀ ਹੈ। ਇਹ ਵੀ ਇੱਥੇ ਬੱਕਰਾ ਮੰਡੀ ਜੋ ਸੋਮਵਾਰ ਦੀ ਲੱਗਦੀ ਹੈ, ਉਹ ਇੱਥੇ ਪਹੁੰਚੇ ਹੈ। ਇਹ ਕਮੇਟੀ ਨੇ ਸਾਡੇ ਬਹੁਤ ਹੀ ਅੱਛੀ ਕਮੇਟੀ ਬਾਈ ਲੱਖੀ ਜੀ ਜੋ ਸੋਮਵਾਰ ਨੂੰ ਆਏ, ਸੋਮਵਾਰ ਨੂੰ ਬੜੀ ਮਿਹਨਤ ਨਾਲ ਇਹ ਬੱਕਰੀ ਦਾ ਮੇਲਾ ਉਠਾ ਰਹੇ ਨੇ। ਅਸੀਂ ਸਾਰਿਆਂ ਨੂੰ ਦੁਆਵਾਂ ਕਰਨੀਆਂ ਵੀ ਮੇਲਾ ਇੱਕ ਦਿਨ ਇਹ ਬਹੁਤ ਵੱਡਾ ਪ੍ਰਫੁੱਲਤ ਹੋਊਗਾ। ਤੇ ਮੈਂ ਬੇਨਤੀ ਕਰੂੰਗਾ ਵੀ ਲੱਖੀ ਜੀ, ਤੁਹਾਡੀ ਮਿਹਨਤ ਬਹੁਤ ਹੈ, ਪਰਮਾਤਮਾ ਤੁਹਾਡੀ ਇੱਕ ਸੋਚੂਗਾ, ਕਿਉਂਕਿ ਇਹਦੀ ਸੋਚ ਹੈ ਵੀ ਜੋ ਵੀ ਬੱਕਰਿਆਂ ਦੀ ਕਮਾਈ ਹੋਊਗੀ, ਮੈਂ ਬਹੁਤ ਸੇਵਾ ਕਿਸੇ ਮਤਲਬ ਜਿਨ੍ਹਾਂ ਨੇ ਕਿਸੇ ਦੇ ਧੀ ਦਾ ਵਿਆਹ, ਕਿਸੇ ਗਰੀਬ ਦੇ ਬੱਚੇ ਦਾ ਕੋਈ ਮਤਲਬ ਇਹੋ ਜਿਹਾ ਬਹੁਤ ਵਧੀਆ ਇਹਦੀ ਸੋਚ ਆ ਵੀ ਉਹ ਜੋ ਵੀ ਕਮਾਈ ਹੋਊਗੀ ਮੈਂ ਉੱਥੇ ਲਾਊਂਗਾ। ਕਬੀਲਦਾਰੀ ਤਾਂ ਇਹਨੇ ਚਲਾਉਣੀ ਚਲਾਉਣੀ ਆ। ਤਾਂ ਮੈਂ ਸਾਰੇ ਜਿੰਨੇ ਵੀ ਬੱਕਰੀਆਂ ਦੇ ਕੰਮ ਕਰਦੇ ਨੇ, ਵੇਚਦੇ ਆ, ਖਰੀਦਦੇ ਆ, ਤੇ ਜਿਹੜੇ ਦਲਾਲ ਭਾਈਚਾਰਾ ਜਾਂ ਕੋਈ ਹੋਟਲ ਵਾਲੇ, ਤੰਬੂ ਵਾਲੇ, ਕੋਈ ਵੀ ਇੱਥੇ ਆਉਂਦਾ, ਆਓ ਸਾਰੇ ਇਸ ਮੰਡੀ ਨੂੰ ਕਾਮਯਾਬ ਕਰੋ। ਸੋਮਵਾਰ ਦੀ ਮੰਡੀ ਲੱਗ ਰਹੀ ਆ। ਬਾਕੀ ਅਸੀਂ ਸੋਚਦਾ ਕੀ ਬਣ ਰਿਹਾ। ਠੇਕੇਦਾਰ ਨੇ ਵੀ ਕਹਿਤਾ ਖੁੱਲ੍ਹ ਕੇ ਵੀ ਤੁਸੀਂ ਬੇਫਿਕਰ ਹੋ ਕੇ ਮੰਡੀ ਨੂੰ ਇਹਨੂੰ ਪ੍ਰਫੁੱਲਤ ਕਰੋ। ਅਸੀਂ ਠੇਕੇਦਾਰ ਦਾ ਵੀ ਸਹਿਯੋਗ ਮੰਨਦੇ ਹਾਂ, ਕਿਉਂਕਿ ਇਹ ਪਸ਼ੂ ਧਨ ਹੈ। ਨੇੜੇ ਨੇੜੇ ਜਿਹੜੇ ਲੋਕ ਆਉਂਦੇ ਨੇ ਇੱਥੇ ਆਪਦੀ ਰੋਜੀ ਰੋਟੀ ਵਾਸਤੇ ਆਉਂਦੇ ਆ। ਜਿੰਨੇ ਵੀ ਗਾਹਕ ਆ, ਮੈਂ ਜਿਹੜੇ ਬਾਹਰਲੇ ਗਾਹਕ ਆ हमारे, मैं हिंदी भी बोलता हूँ, जितने भी हमारे स्टेटों के ग्राहक हैं वो बकरी को पसंद करते हैं, बकरी को लेके जाते हैं मालूम, उनको भी मैं बेनती करूंगा, वो भी आप सोमवार का मेला लगता आए हफ्ते, तो आओ आप आके खरीदारी करो, तो ये मेला प्रफुल्ल होता है। ਸਾਡੇ ਬਾਬਾ ਜੀ ਰਹਿਮਤ ਨਾਲ, ਬਾਬਾ ਜੀ ਨਾਂ ਤੇ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ। ਇਹ ਪਿੰਡ ਹੈ ਜੀ ਲਹਿਰਾ ਬੇਗਾ ਲਹਿਰਾ, जिला बठिंडा, पंजाब। ये पंजाब में लगता है, रोड के ऊपर लगता है, बिल्कुल सेफ्टी है यहाँ। और दवाई के लिए भी, डॉक्टर के भी लिए भी, ਲੰਗਰ ਵੀ ਚੱਲੂਗਾ ਜਦੋਂ ਤੁਸੀਂ ਸਹਿਯੋਗ ਦਿੱਤਾ ਸਭ ਨੇ, ਚਾਹ ਵੀ ਚੱਲੂਗਾ, ਚੱਲੂਗਾ ਜੀ। ਪਰ ਸਾਰੇ ਜਦੋਂ ਮਤਲਬ ਇਹਨਾਂ ਨੇ ਸਹਿਯੋਗ ਦਿੱਤਾ ਤੇ ਬਹੁਤ ਇਹ ਬੜੇ ਤਕੜੇ ਤੇ ਜਾਣਾ। ਤੇ ਲੱਖੀ ਵੀਰ ਤੋਂ ਵੀ ਦੁਆ ਕਰੋ। ਇਹ ਆ ਮੁੰਡਾ ਬਹੁਤ ਨਰਮ ਹੈ, ਅਸੀਂ ਇਹਦੇ ਕੋਲੇ ਬੈਠੇ ਆ, ਇਹਦੇ ਦਿਲ 'ਚ ਬਹੁਤ ਚਾਅ ਵੀ ਇਹ ਮੇਲਾ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।